ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਤੜਾ ਮਨ ਮਾਇਆ ਕਲਪਨਾ ਦੇਵੀ ਬਾਹਰਾ, ਨਾਨਕ ਸ੍ਰੀ ਨਿਭਾਈ, ਸਦਾ ਸੁਖ ਸਚ ਤਾਈ। ਪੌੜੀ। ਆਸਾ ਵੰਦੀ ਆਸ ਵਸਾਈ ਪੂਰੀਐ, ਮਿਲ ਗੋਪਾਲ ਗੋਬਿੰਦ ਨਾ ਕਬਹੂ ਚੂਰੀਐ। ਲਿਓ ਦਰਸ ਮਨ ਚਾਉ ਨਾ ਜਾਇ ਵਿਸੂਰੀਐ, ਹੋਏ ਪਵਿੱਤਰ ਸਰੀਰ ਚਰਨਾ ਧੂਰੀਐ। ਪਾਰ ਬ੍ਰਹਮ ਦੇਵ ਸਦਾ ਹਜੂਰੀਐ। ਸ਼ਲੋਕ। ਰਸਨਾ ਨਿਰੰਜਨ ਨਾਮੰ ਕਰਮੰ ਸੁਨੰਤ ਸਬਦ ਮੰਤੈ, ਨਾਨਕ ਤਿਨ ਸਬਦ ਬਲਿਹਾਰੰ ਜਿਨਾ ਧਿਆਨ ਪਦ ਮਨਾਇ। ਹਬ ਕੁੜਾਵੇ ਕਾਮ ਇਕ ਸਾਈ ਬਾਹਰੀ। ਨਾਨਕ ਸੇ ਧੰਨ ਜਿਨਾ ਮਿਲੇ ਸੱਚ ਸਿਉ। ਪੌੜੀ। ਸਦ ਬਲਿਹਾਰੀ ਤਿਨਾ ਜਿਸ ਤੇ ਹਰਿ ਦਿੱਤਾ, ਪੂਰੇ ਤੇ ਪ੍ਰਧਾਨ ਹੋਏ ਬ੍ਰਹਮਤਾ। ਹਰ ਦਰਸ ਕੇ ਬੇਅੰਤਾ ਸੋਏ ਸ੍ਰੀ ਹੱਤਾ, ਚਰਨ ਪਵਿੱਤਰ ਚਾਲੈ ਬ੍ਰਹਮਤਾ। ਸੰਤਾ ਸੰਗ ਉਦਾਰ, ਸਗਲਾ ਦੁਖ ਲੱਥਾ। ਸ਼ਲੋਕ। ਭਾਵੇ ਦੂਰ ਕਰਮ ਧਾਰ, ਸੰਜੋਗ ਪੂਰਨਾਇ। ਗੋਪਾਲ ਦਰਸ ਭੇਟੰਤਾ ਸਫਲ, ਨਾਨਕ ਸੋ ਮੋਹਤਾਇ। ਏਵ ਨ ਸੱਤਾ ਪਾਏ, ਸੁਖ ਕੀ ਹਉ ਬਾਵਰੈ, ਨਾਨਕ ਸਭ ਪ੍ਰਵਾਨ ਜਿਤ ਮਾਤਰੀ। ਪੌੜੀ। ਸਭ ਵੇਲਾ ਕੁਰਬਾਨ ਹੈ, ਗੁਰ ਕੋ ਪਾਈ, ਸੁਖ ਭਲਾ ਸੰਜੋਗ ਹੈ, ਜਿਤ ਮਿਲੈ ਗੁਸਾਈ। ਆਤਮ ਪਰ ਧਿਆਏ ਕੈ, ਮਨ ਵਿੱਚ ਪੁਜਾਈ, ਵੱਡੇ ਭਾਗ ਸਤਸੰਗ ਹੋਏ, ਨਿਵ ਲਾਗਾ ਪਾਈ। ਮਨ ਦਰਸ਼ਨ ਕੀ ਪਿਆਸ ਹੈ, ਨਾਨਕ ਗੁਰ ਜਾਈ। ਸ਼ਲੋਕ। ਪਦ ਪੁਨੀਤ ਗੋਬਿੰਦਾਇ, ਸਰਬ ਦੁਖ ਨਿਵਾਰਣੈ, ਸਗਲ ਸੋਗ ਗਵਾਰਣੈ, ਜਪਨ ਨਾਨਕ ਹਰ ਰਾਜੀ ਪਾਈ। ਸਜੋ ਆਵੇ ਆਪ, ਸਗਲੋ ਤਿਨਾ ਪਾਸ, ਮਿਟੋ ਦੁਖ ਤਾਪ, ਨਾਮ ਸਖੀਆ। ਪੌੜੀ। ਮੇਰ ਲਇਓ ਦਿਆਲੁ, ਢਹਿ ਪਏ ਦੁਆਰਿਆ, ਰਖ ਲੇਹੁ ਦੀਨ ਦਿਆਲ, ਪਰਮ ਤੁਹਾਰਿਆ। ਭਗਤ ਸੰਗ ਦਾ ਬਿਰਦ ਹਰਿ ਪਤਿਤ ਨਿਵਾਰਿਆ, ਤੁਝ ਨਾਹੀ ਕੋਈ ਜਨਮ ਸਾਰਿਆ। ਕਰ ਦਰਿਓ ਦਿਆਲ, ਸਾਗਰ ਸੰਸਾਰਿਆ। ਸ਼ਲੋਕ।
ਸਤਿਗੁਰੂ ਦਿਆਲ ਆਤਮ ਗੋਪਾਲ ਕੀਰਤਨਾਇ। ਨਿਰਮਲ ਸੰਤ ਸੰਗੇ ਨੋਟ ਨਾਨਕ ਪਰਮੇਸ਼ਰਾਇ। ਚੰਦਨ ਚੰਦ ਨਾ ਸੁਰਤ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਕੀ ਕਾਮ ਸਿਮਰਤ ਜੀਵੇ ਨਾਨਕਾ ਜਪ ਗੁਰੂ ਹਰਿ ਨਾਮ। ਪਉੜੀ। ਚਰਨ ਕਮਲ ਕੇ ਓਟ ਕਰੈ ਸਗਲ ਜਾਨਾ, ਤੁਮ ਕਿਰਪਾ ਗੁਣ ਕੋ ਭਏ ਮਾਨਾ। ਟੋਟ ਨ ਆਵੈ ਮੂਲ, ਨਾਮ ਧਨ ਸੰਤ ਸੁ ਸੰਤ ਪਾਈਐ ਵੱਡਾ ਪੁੰਨਾਈ। ਹਰ ਪਿਆਰ ਹਰ ਆਏ, ਹਰ ਜਸ ਦਰਸ਼ਨ ਸਲੋਕਾ। ਦਇਆ ਕਰਨੰ ਦੁਖ ਹਰਨੰ ਨਾਮ ਕੀਰਤਨੈ, ਦਿਆਲ ਪੁਰਖ ਭਗਵਾਨਾਇ। ਨਾਨਕ ਲਿਵ ਨ ਮਾਇਆ, ਪਾਏ ਗਲੰਗੜੇ ਗੁਰ ਦੇ ਦੁਖ ਦੁਖ ਆਪ। ਜਿਤੁ ਪਾਏ ਮੇਦਨੀ ਨਾਮ ਸੁਖ ਜਾਮ। ਪਉੜੀ। ਜਾਂ ਪ੍ਰਭ ਭਏ ਦਿਆਲ ਨ ਵਿਆਪੇ ਮਾਇਆ, ਕੋਟ ਅਗੰਧ ਨਾ ਸੁਰਿ ਆਇਆ। ਨਿਰਮਲਾ ਭਏ ਸ੍ਰੀ ਜਨ ਪੂਰੀ ਕਾਇਆ, ਮਨ ਤਨ ਭਏ ਸੰਤੋਖ ਪੂਰਨ ਪਾਇਆ। ਪਰੇ ਕੁਟੰਬ ਸੁਨ ਲੋਕ, ਕੁਲ ਸੰਭਾਇਆ। ਸ਼ਲੋਕ। ਗੁਰੂ ਗੋਬਿੰਦ ਗੋਪਾਲ ਗੁਰ, ਗੁਰੂ ਗੁਰੂ ਨਾਰਾਇਣ, ਗੁਰੂ ਦਿਆ ਸਮਰਥ ਗੁਰ ਗੁਰੂ ਨਾਨਕ ਤਾਰਨਾਇ। ਭਉਜਲ ਬਿਖਮ ਸਦਾ ਗੁਰ ਹੋਇ ਤਾਰਿਅਮ। ਨਾਨਕ ਗੁਰ ਕਰਮ ਸਰੂਪ ਨੇ ਲਗਿਆ। ਪਉੜੀ। ਧੰਨ ਧੰਨ ਗੁਰਦੇਵ ਜਿਸ ਸੰਸਾਰ ਜਪਾਈ। ਗੁਰ ਕਿਰਪਾ ਕਰ ਪਾਏ ਤਬ ਗੁਣ ਸਭ ਛਪਾਇ। ਕਾ ਗੁਰਦੇਵ ਚੋਜ ਪਾਏ। ਕਾਲ ਗੁਰ ਕਮਾਇਆ, ਕਮੀ ਆਪ ਦਸਾਇ, ਗੁਣ ਬੇਅੰਤ ਰਸਨਾ ਰਸਾਇ। ਸ਼ਲੋਕ। ਦੇਖੋ ਦੇਖੋ ਦੁਨੀਆ ਦੇਖਾ, ਦੇਖੋ ਨਰਾਇ, ਨਾਮ ਨਾਨਕ ਦਿਆਲ, ਪੁਰਖ ਕਿਰਪਾ ਕਰਾਇ। ਇਕ ਸੇਵੀ ਇਕ ਸੰਭਲਾ, ਹਰਿ ਇਕ ਸਿਫਾਇ ਅਰਦਾਸ। ਨਾਨਕ ਬਕਰ ਸੰਤਿਆ, ਨਾਮ ਸੱਚੀ ਰਾਸ। ਪਉੜੀ। ਪ੍ਰਭ ਦਇਆਲ ਬੇਅੰਤ ਪੂਰਨ ਹੋਇ ਕਉ ਹੋ, ਸਭ ਕਿਛ ਆਪੇ ਆਪ, ਦੂਜਾ ਕਹਾਂ ਤੇ ਆਪ। ਆਪ ਕਰੋ ਦਾਨ ਆਪੇ ਆਪ ਲਿਓ। ਆਵਣ ਜਾਣਾ ਹੁਕਮ ਸਭ ਨਿਹਚਲ ਤੁਧ ਤੇ ਆਉ। ਨਾਨਕ ਮੰਗੈ ਦਾਨ ਕਰ ਕਿਰਪਾ ਨਾਮ ਦਿਆ। ਜਸਰੇ ਬਾਣੀ ਭਗਤਾਂ ਕੇ ਏਕ ਓੰਕਾਰ ਸਤਿਗੁਰ ਪ੍ਰਸਾਦ। ਨਾਦ ਕਛੂ ਨਾ ਜਾਣੋ ਮਨ ਮਾਇਆ ਕੈ ਹਾਥ ਬਿਕਾਨੋ ਰਹਾਉ। ਤੁਮ ਕਹੀਅਤ ਜਗਤ ਕਰ ਸੁਆਮੀ, ਤੁਮ ਕਹੀਅਤ ਕਾਜੂ ਕੇ ਕਾਮੀ। ਨੈਣ ਪੰਚਨ ਮੇਰੋ ਮਨ ਬਿਗਾਰਿਓ, ਪਲ ਪਲਾਰ ਜੀਤੇ ਅੰਤਰ ਪਾਇਓ। ਜਾ ਦੇਖੋ ਕਤ ਦੁਖੇ ਰਾਸੇ, ਜਨਾ ਪਿਆ ਨਿਗਮ ਪਏ ਸਾਕੇ। ਗੌਤਮ ਨਾਰ ਮਾਵਤ ਸੁਆਮੀ, ਸ੍ਰੀ ਟੁਰਨਾ ਨਾਥ ਸਹਿਸ ਗਾਮੀ।